ਲੋਹੜੀ ਵਾਲੇ ਦਿਨ ਕਹਿੰਦੇ ਸਰਹੱਦੋਂ ਪਾਰ ਡਰੋਨ ਆ ਗਿਆ ਤੇ ਡਰੋਨ ਬੀਐਸਐਫ ਨੇ ਫੜ ਲਿਆ। ਨਹੀਂ ਹੁਣ ਫਿਰ ਮੈਨੂੰ ਤਾਂ ਹੁਣ ਇਸ ਗੱਲ ਦਾ ਦੁੱਖ ਹੁੰਦਾ ਵੀ ਭਾਈ ਡਰੋਨ ਤੁਸੀਂ ਭੇਜੋ, ਪਰ ਨਾਲ ਮੂੰਗਫਲੀਆਂ ਰਿਓੜੀਆਂ ਤਾਂ ਭੇਜ ਦਿਓ। ਵੀ ਤੁਸੀਂ ਚੰਗੀਆਂ ਚੀਜ਼ਾਂ ਭੇਜੋ, ਕੋਈ ਪਿਆਰ ਭੇਜੋ, ਕੋਈ ਸਬਜ਼ੀਆਂ ਭੇਜੋ ਡਰੋਨ ਲਈ, ਫਿਰ ਤਾਂ ਅਸੀਂ ਲਈਏ। ਆਹ ਨਸ਼ਾ ਨੁਸ਼ਾ ਜਿਹੜਾ ਭੇਜੀ ਜਾਂਦੇ ਹੋ ਇਹ ਤਾਂ ਗਲਤ ਹੈ ਨਾ। ਅੱਛਾ, ਇੱਕ ਪਾਸੇ ਫਿਰ ਇਹ ਕਹਿੰਦੇ ਨੇ ਵੀ ਕਹਿੰਦੇ ਵੀ ਪੰਜਾਬ ਸਰਕਾਰ ਇਹਨਾਂ ਨੂੰ ਹੱਥ ਪਾਉਣ ਤੋਂ ਡਰਦੀ ਹੈ ਕਿਉਂਕਿ ਇਹ ਡਿਫਾਲਟਰ ਕਿਸੇ ਨਾ ਕਿਸੇ ਸਿਆਸੀ ਪਾਰਟੀ ਦੇ ਨਾਲ ਜੁੜੇ ਹੁੰਦੇ ਨੇ। ਵੀ ਕਮਲਿਓ, ਜੇ ਕਿਸੇ ਸਿਆਸੀ ਪਾਰਟੀ ਦੇ ਨਾਲ ਜੁੜੇ ਹੁੰਦੇ ਕਿਸਾਨ ਤੇ ਉਹਨਾਂ ਨੂੰ ਇੱਥੇ ਸੜਕਾਂ ਤੇ ਧਰਨੇ ਲਾਉਣ ਦੀ ਲੋੜ ਸੀਗੀ? ਆ ਗਏ? ਮੈਂ ਵੀ ਆ ਹੀ ਗਈ। ਕਿਵੇਂ ਹੋ ਫਿਰ? ਸੋਹਣੀ ਲੱਗਦੀ ਆ ਮੈਂ? ਚਲੋ ਸੋਹਣੀ ਸੋਹਣੀ ਤੇ ਤਾਂ ਛੱਡੋ ਤੇ ਆਪਾਂ ਭਾਈ ਉਹ ਨਿਊਜ਼ ਤਾਂ ਫਰਾਈ ਕਰ ਲਈ ਅੱਜ। ਚਲੋ ਥੋੜੀ ਜਿਹੀ ਮੈਂ ਸੈਟਿੰਗ ਸ਼ੂਟਿੰਗ ਜੀ ਕਰ ਲਾਂ ਤੇ ਫੇਰ ਆਪਾਂ ਕਰਦੇ ਹਾਂ ਪ੍ਰੋਗਰਾਮ ਨੂੰ ਸ਼ੁਰੂ। ਆਹ ਕਿਹੜੇ ਵੇਲੇ ਫੋਨ ਆ ਗਿਆ? ਇੱਕ ਮਿੰਟ। ਹਾਂ, ਹੈਲੋ। ਹਾਂ ਹਾਂ ਭਾਈ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਅੱਛਾ, ਲੈ ਲੋਹੜੀ ਮਨਾਉਣੀ ਹੈ, ਠੀਕ ਹੈ। ਉਹ ਕਾਹਨੂੰ ਖਬਰ ਤਾਂ ਮੈਂ ਕਾਹਦੀ ਸੁਣਾਵਾਂ ਭਾਈ, ਮੈਂ ਅੱਜ ਪੜ੍ਹਿਆ ਅਖਬਾਰ ਤੇ ਮੈਂ ਐਨ ਆਰ ਆਈ ਵਾਲਿਆਂ ਦੇ ਬੈਠੀ ਸੀ, ਇਹਨਾਂ ਨੇ ਭਾਈ ਖਬਰ ਸੁਣਾਈ, ਕਹਿੰਦੇ ਇੱਥੇ ਤਾਂ ਕੰਮ ਹੀ ਬੜਾ ਖਰਾਬ ਹੋ ਗਿਆ ਕਿ ਵੀ ਵਿਆਹ ਸੀਗਾ ਆਪਣੇ ਬੰਗਲੌਰ 'ਚ, ਪੰਜਾਬ ਦੀ ਨਹੀਂ ਗੱਲ ਕਰਦੀ, ਬੰਗਲੌਰ ਦੀ ਗੱਲ ਕਰਦੀ ਆ। ਉੱਥੇ ਭਾਈ ਦਾਰੂ ਦੂਰੂ ਪੀ ਕੇ ਮੁੰਡਾ ਵਗ ਗਿਆ, ਮੁੰਡੇ ਤੇ ਸਾਥੀ ਉਹ ਬਰਾਤ ਲੈ ਕੇ ਗਏ ਸੀਗੇ ਤੇ ਉੱਥੇ ਜਾ ਕੇ ਪਤਾ ਲੱਗਿਆ ਤੇ ਵਿਆਹ ਹੀ ਉਹ ਹੋ ਗਿਆ ਖਰਾਬ ਤੇ ਵਿਆਹ ਕੈਂਸਲ ਕਰਕੇ ਅਗਲਿਆਂ ਨੂੰ ਵਾਪਸ ਮੁੜਨਾ ਪਿਆ। ਨਹੀਂ ਗੱਲ ਕੀ ਹੋਣੀ ਸੀ, ਨਸ਼ੇੜੀ ਦੇ ਮੁੰਡੇ ਨਾਲ ਥੋੜੀ ਆ, ਨਸ਼ੇੜੀ ਨਸ਼ੇ ਕਰਦੇ ਨਾਲ ਥੋੜੀ ਆਪਦੀ ਕੁੜੀ ਕਿਸੇ ਨੇ ਵਿਆਹੁਣੀ ਸੀ। ਇਹ ਤਾਂ ਸ਼ੁਕਰ ਹੋ ਗਿਆ ਪਹਿਲਾਂ ਹੀ ਪਤਾ ਲੱਗ ਗਿਆ ਵੀ ਨਸ਼ੇ ਕਰਦਾ ਸੀ ਮੁੰਡਾ। ਹੋਰ ਪੂਰਾ ਮੈਂ ਕਹਿੰਦੀ ਆ ਵੀ ਨਾ ਅੱਗ ਲੱਗੀ ਪਈ ਹੈ ਨਸ਼ਿਆਂ ਵਾਲੀ ਤਾਂ, ਛੇਵਾਂ ਦਰਿਆ ਤਾਂ ਚੱਲ ਪਿਆ। ਜੇ ਪੰਜਾਬ 'ਚ ਹੁੰਦਾ ਨਾ ਤੇ ਹੁਣ ਨੂੰ ਮੇਰੇ ਖਿਆਲ ਦੇ ਵਿੱਚ ਕੁੱਟ-ਕੱਟ ਕੇ ਭੇਜਣਾ ਸੀ। ਉਹ ਤਾਂ ਚੰਗੇ ਸੀ ਇਹਨਾਂ ਨੇ ਹੱਥ ਜੋੜ ਕੇ ਮੋੜ ਕੇ ਭੇਜਤਾ। ਵੀ ਚਲੋ ਦਾਰੂ ਦੂਰੂ ਉਹ ਤਾਂ ਗੱਲ ਹੈਗੀ ਵੀ ਚੱਲਦੀ, ਪਰ ਫਿਰ ਵੀ ਹੈ ਤਾਂ ਨਸ਼ੇ ਹੀ ਆ ਨਾ। ਵੀ ਤੁਸੀਂ ਪਹਿਲਾਂ ਦੱਸੋ ਵੀ ਹਨਾ, ਬਾਅਦ ਚ ਕੁੜੀਆਂ ਨਾਲ ਪਹਿਲਾਂ ਧੋਖੇ ਹੋ ਜਾਂਦੇ ਨੇ, ਕਹਿੰਦੇ ਨੇ ਸਾਡਾ ਮੁੰਡਾ ਤਾਂ ਨਸ਼ਾ ਨਹੀਂ ਕਰਦਾ, ਐ ਨਹੀਂ ਕਰਦਾ, ਫਿਰ ਸਾਰੀ ਉਮਰ ਬਾਅਦ ਚੋਂ ਪਤਾ ਲੱਗਦਾ ਵੀ ਭਾਈ ਕੁੜੀ ਨਸ਼ੇੜੀ ਦੇ ਪੱਲੇ ਪੈ ਗਈ। ਗਲਤ ਚੀਜ਼ਾਂ ਨੇ, ਐ ਵੈਸੇ ਕਰਨੀਆਂ ਨਹੀਂ ਚਾਹੀਦੀਆਂ। ਆਹੋ ਸਹੀ ਗੱਲ ਹੈ। ਪੁੱਛਣਾ ਭੈਣੇ, ਰੱਬ ਹੀ ਰਾਖਾ, ਅੱਜ ਕੱਲ੍ਹ ਨੌਜਵਾਨਾਂ ਨੂੰ ਪਤਾ ਨਹੀਂ ਕੀ ਹੋਇਆ ਪਿਆ ਹੈਗਾ। ਹੈ ਕੁੜੀ ਕਹਿੰਦੀ, ਕੁੜੀ ਦੀ ਮਾਂ ਕਹਿੰਦੀ ਕਿ ਮੈਂ ਆਪਦੀ ਕਿਉਂ ਵਿਆਹਾਂ ਆਪਦੀ ਕੁੜੀ ਨੂੰ ਉੱਥੇ ਹੈ ਵੀ ਨਸ਼ੇੜੀ ਦੇ ਨਾਲ, ਵੀ ਉੱਥੇ ਕੱਲ੍ਹ ਨੂੰ ਸਾਰੀ ਜ਼ਿੰਦਗੀ ਰੋਊਗੀ। ਫਿਰ ਇਸ ਕਰਕੇ ਪਹਿਲਾਂ ਹੀ ਉਹਨਾਂ ਨੇ ਉਹ ਕਰਤਾ।
ਸਾਰੇ ਕਿਤੇ ਹੀ ਹੈ ਨਸ਼ਾ ਤਾਂ, ਕੀ ਕਰੀਏ। ਖੈਰ ਹੋਰ ਛੱਡ, ਕੀ ਬਣਦਾ? ਅੱਛਾ, ਲੋਹੜੀ ਮਨਾਈ ਜਾਂਦੇ ਹੋ? ਲੋਹੜੀ, ਅੱਛਾ ਕੁੜੀ ਹੋਈ ਹੈ? ਅੱਛਾ, ਲੋਹੜੀ ਮਨਾ ਰਹੇ ਹੋ ਕੁੜੀ ਦੀ, ਵਾਹ ਬਈ ਵਾਹ, ਬਹੁਤ ਬਹੁਤ ਮੁਬਾਰਕਾਂ ਫਿਰ ਤਾਂ। ਹੈ ਨਹੀਂ, ਮਨਾਉਣੀ ਚਾਹੀਦੀ ਹੈ। ਦੇਖੋ ਕੁੜੀਆਂ ਦੀ ਲੋਹੜੀ ਕਿਉਂ ਨਹੀਂ ਮਨਾਉਣੀ ਚਾਹੀਦੀ? ਕਿ ਜੇ ਮੁੰਡਿਆਂ ਦੀ ਮਨਾਉਂਦੇ ਨੇਗੇ ਤੇ ਕੁੜੀਆਂ ਦੀ ਵੀ ਹੋਣੀ ਚਾਹੀਦੀ, ਉਹ ਵੀ ਤਾਂ ਰੱਬ ਦੀ ਦਿੱਤੀ ਦਾਤ ਹੀ ਹੈ। ਨਹੀਂ ਚੱਲ ਬਹੁਤ ਸੋਹਣਾ ਪ੍ਰੋਗਰਾਮ ਆ ਭਾਈ, ਕੁੜੀਆਂ ਦੀ ਲੋਹੜੀ ਮਨਾਓ। ਹਾਂ, ਮੈਂ ਬਸ ਬੈਠੀ ਸੀ ਐਨ ਆਰ ਆਈ ਵਾਲਿਆਂ ਦੇ। ਚੱਲ ਚੰਗਾ, ਮੈਂ ਹੁਣ ਹੋਈ ਜਾਂਦੀ ਹਾਂ ਲੇਟ, ਮਾੜੀ ਮੋਟੀ ਖਬਰਾਂ ਖੁਬਰਾਂ ਸੁਣਾ ਦੇਵਾਂ, ਉਡੀਕੀ ਜਾਂਦੇ ਨੇ ਲੋਕ। ਚੱਲ ਚੰਗਾ, ਫੇਰ ਕਰੂੰਗੀ ਫੋਨ ਤੈਨੂੰ, ਹੋਰ ਸੁਣਾਉਂਗੀ ਮਸਾਲੇਦਾਰ ਖਬਰਾਂ। ਹੁਣ ਇੱਧਰ ਟਾਈਮ ਹੋ ਗਿਆ। ਚੱਲ, ਉਹ ਰਿਕਾਰਡ ਤਾਂ ਨਹੀਂ ਕਰਤਾ ਕਿਤੇ? ਓਹੋ ਹੋ ਹੋ, ਚਲੋ ਕੋਈ ਗੱਲ ਨਹੀਂ, ਸੁਣਾਈ ਤਾਂ ਮੈਂ ਖਬਰ ਹੀ ਸੀ ਵੀ ਖਬਰਾਂ ਹੀ ਨਿਕਲ ਕੇ ਆਉਂਦੀਆਂ ਨੇ। ਹੋਰ ਭਾਈ ਕੀ ਹਾਲ ਨੇ ਸਾਰਿਆਂ ਦੇ? ਅੱਜ ਮੈਂ ਸੋਚਿਆ ਲੋਹੜੀ ਹੈ, ਮੈਂ ਐਨ ਆਰ ਆਈ ਵਾਲਿਆਂ ਦੇ ਆ ਗਈ, ਨਾਲੇ ਮੈਂ ਕਿਹਾ ਵੀ ਚਾਹ ਚੂਹ ਪੀ ਲੈਂਦੇ ਆ ਤੇ ਨਾਲੇ ਤੁਹਾਨੂੰ ਮਾੜਾ ਮੋਟਾ ਕੋਈ ਸਮਾਚਾਰ ਸੁਣਾ ਦਿੰਦੇ ਆ ਵੀ ਕੀ ਪ੍ਰੋਗਰਾਮ ਹੈਗਾ। ਤੇ ਲੇਟ ਤਾਂ ਨਹੀਂ ਹੋ ਗਈ? ਮੈਨੂੰ ਪਤਾ ਸੀ ਵੀ ਤੁਸੀਂ ਉਡੀਕਦੇ ਸੀਗੇ ਮੈਨੂੰ ਵੀ, ਫਿਰ ਮੈਂ ਕਿਹਾ ਵੀ ਚੱਲ ਅੱਜ ਲੋਹੜੀ ਵਾਲੇ ਦਿਨ ਜਾ ਹੀ ਆਈਏ। ਚਾਹ ਦੇ ਨਾਲ ਨਾ ਅੱਜ ਮੈਨੂੰ ਲੱਗਦਾ ਵੀ ਕੁਛ ਮਿਸਿੰਗ ਜਿਹਾ ਹੋਇਆ ਪਿਆ ਹੈਗਾ, ਤੇ ਮਿਸਿੰਗ ਜਿਹਾ ਕੀ ਹੈ? ਮੂੰਗਫਲੀਆਂ ਰਿਉੜੀਆਂ ਦੀ ਯਾਦ ਆ ਗਈ ਮੈਨੂੰ ਤਾਂ, ਬੜਾ ਦਿਲ ਕਰਦਾ ਪਿਆ ਖਾਣ ਦਾ। ਚੱਲ ਖਾਵਾਂਗੇ ਜਾ ਕੇ, ਪਹਿਲੇ ਸਵੇਰੇ ਸਵੇਰੇ ਖਾਣੇ ਦੀਆਂ ਗੱਲਾਂ ਲੱਗ ਜਾਂਦੀ ਮੈਂ ਵੀ ਕਰਨ। ਲੈ ਭਾਈ ਖਬਰਾਂ ਦੀ ਸ਼ੁਰੂਆਤ ਕਰ ਲਈਏ ਮਾੜੀ ਮੋਟੀ, ਕੀ ਵਿਚਾਰ ਨੇ ਅੱਜ ਸੁਣ ਲਈਏ। ਲੈ ਲੋਹੜੀ ਵਾਲੇ ਦਿਨ ਕਹਿੰਦੇ ਸਰਹੱਦੋਂ ਪਾਰ ਡਰੋਨ ਆ ਗਿਆ ਤੇ ਡਰੋਨ ਬੀ ਐਸ ਐਫ ਨੇ ਫੜ ਲਿਆ। ਨਹੀਂ ਹੁਣ ਫਿਰ ਮੈਨੂੰ ਤਾਂ ਹੁਣ ਇਸ ਗੱਲ ਦਾ ਦੁੱਖ ਹੁੰਦਾ ਵੀ ਭਾਈ ਡਰੋਨ ਤੁਸੀਂ ਭੇਜੋ, ਪਰ ਨਾਲ ਮੂੰਗਫਲੀਆਂ ਰਿਉੜੀਆਂ ਤਾਂ ਭੇਜ ਦਿਓ, ਵੀ ਤੁਸੀਂ ਜ਼ਰੂਰੀ ਨਸ਼ਾ ਭੇਜਣਾ ਹੈਗਾ? ਦੱਸੋ, ਤਿਉਹਾਰ ਸਾਡਾ ਸਾਰਿਆਂ ਦਾ ਸਾਂਝਾ ਹੈਗਾ ਹੈ, ਵੀ ਤੁਸੀਂ ਚੰਗੀਆਂ ਚੀਜ਼ਾਂ ਭੇਜੋ, ਕੋਈ ਪਿਆਰ ਭੇਜੋ, ਕੋਈ ਸਬਜ਼ੀਆਂ ਭੇਜੋ ਡਰੋਨ ਲਈ, ਫਿਰ ਤਾਂ ਅਸੀਂ ਲਈਏ। ਆਹ ਨਸ਼ਾ ਨੁਸ਼ਾ ਜਿਹੜਾ ਭੇਜੀ ਜਾਂਦੇ ਹੋ ਇਹ ਤਾਂ ਗਲਤ ਹੈ ਨਾ। ਖੈਰ ਬੀ ਐਸ ਐਫ ਦੇ ਜਵਾਨਾਂ ਨੇ ਫੜ ਹੀ ਲਿਆ। ਪਰ ਦੋਸਤੋ ਬਹੁਤ ਹੀ ਵੱਡੀ ਕਹਾਣੀ ਹੈ ਜੇ ਮੈਂ ਤੁਹਾਨੂੰ ਦੱਸਾਂ ਲੋਹੜੀ ਵਾਲੀ। ਜਿਹੜੇ ਦੁੱਲਾ ਭੱਟੀ ਸੀਗੇ ਉਹ ਵੀ ਲਾਹੌਰ ਪਾਕਿਸਤਾਨ ਦੇ ਜੰਮੇ ਸੀ, ਰੋਬਿਨ ਹੁੱਡ ਉਹਨਾਂ ਨੂੰ ਕਿਹਾ ਜਾਂਦਾ। ਤੇ ਤੁਸੀਂ ਦੇਖੋ ਵੀ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਸਾਰੇ ਲੋਹੜੀ ਮਨਾਉਂਦੇ ਹੈਗੇ। ਜਿਹੜੇ ਕਿਸੇ ਵੇਲੇ ਅਕਬਰ ਨੂੰ ਡਰਾ ਰੱਖਿਆ ਸੀ, ਉਹਨਾਂ ਦੇ ਖਜ਼ਾਨੇ ਲੁੱਟ ਕੇ, ਅਮੀਰਾਂ ਦੇ ਖਜ਼ਾਨੇ ਲੁੱਟ ਕੇ ਗਰੀਬਾਂ ਦਾ ਫਾਇਦਾ ਕਰਦਾ ਸੀ, ਉਹਦੇ ਵਰਗਾ ਬਣ ਜੂ ਕੋਈ? ਤੇ ਅੱਜ ਕੱਲ੍ਹ ਤਾਂ ਦੇਖ ਲਓ ਸਾਡੇ ਵਾਲੇ, ਇਹ ਤਾਂ ਗਰੀਬ ਦੀ ਲੁੱਟ ਕਰੀ ਜਾਂਦੇ ਨੇ। ਲੁੱਟ ਕੀ ਕਰੀਏ, ਸਾਡੀਆਂ ਸਰਕਾਰਾਂ ਨਹੀਂ ਗਰੀਬਾਂ ਨੂੰ ਛੱਡਦੀਆਂ ਹੈਗੀਆਂ, ਇਹਨਾਂ ਦੇ ਆਪਦੇ ਢਿੱਡ ਭਰ ਜਾਣ ਉਹੀ ਬਹੁਤ ਨੇ। ਹਾਂ ਦੱਸ ਖਾਂ, ਅਖੇ ਟਰੰਪ ਦੀ ਹਲਫਦਾਰੀ ਦੇ ਵਿੱਚ ਕਹਿੰਦੇ ਵੀ ਜੈ ਸ਼ੰਕਰ ਸ਼ਾਮਲ ਹੋਣਗੇ, ਜਿਹੜੇ ਆਪਣੇ ਵਿਦੇਸ਼ ਮੰਤਰੀ ਨੇਗੇ। ਵੀਹ ਤਰੀਕ ਨੂੰ ਇਹਨਾਂ ਦਾ ਸਮਾਗਮ ਆ, ਸਹੁੰ ਚੁੱਕਣੀ ਆ ਨਾ ਟਰੰਪ ਨੇ, ਰਾਸ਼ਟਰਪਤੀ ਬਣ ਗਏ ਸੀ ਦੁਬਾਰਾ ਫੇਰ।
ਇਹ ਤੇ ਸਾਡੇ ਬੰਦਿਆਂ ਨੂੰ ਧੱਕੇ ਮਾਰ-ਮਾਰ ਕੱਢੀ ਜਾਂਦੇ ਨੇ ਤੇ ਸਾਡੇ ਵਾਲੇ ਉੱਥੇ ਵੜੀ ਜਾਂਦੇ ਨੇ ਵੀ ਤੁਸੀਂ ਹੈਂ ਉੱਥੇ ਜਾਈ ਜਾਂਦੇ ਹੋ, ਤੁਹਾਡੇ ਤਾਂ ਇੱਥੇ ਲੱਤਾਂ ਮਾਰ-ਮਾਰ ਭੇਜੀ ਜਾਂਦੇ ਨੇ। ਖੈਰ ਕੋਈ ਗੱਲ ਨਹੀਂ, ਭਾਰਤ ਵਾਲਿਆਂ ਦਾ ਤਾਂ ਫਿਰ ਇਹੀ ਹੈ ਵੀ ਚਲੋ ਦੁੱਖ ਸੁੱਖ ਦੇ ਵਿੱਚ ਖੜਨਾ ਵੀ ਚਾਹੀਦਾ ਹੈਗਾ, ਸੁੱਖ ਦੇ ਵਿੱਚ ਖੜ੍ਹਿਆਂ ਦੁੱਖ 'ਚ ਵੀ ਖੜਨਾ ਚਾਹੀਦਾ। ਭਾਈ ਹੁਣ ਵੀ ਬਹੁਤ ਦੁੱਖ ਦੀ ਗੱਲ ਹੈ, ਹੁਣ ਉੱਥੇ ਦੇਖੋ ਵੀ ਐਡੀ ਗੱਲਬਾਤ ਹੋ ਗਈ ਹਨਾ, ਐਲ ਏ ਦੇ ਵਿੱਚ ਅੱਗ ਲੱਗ ਗਈ। ਹੁਣ ਇਹ ਖਬਰ ਆਈ, ਮੈਂ ਤਾਂ ਸੋਚ ਕੇ ਦਿਲ ਜਾ ਬਾਹਲਾ ਦੁਖੀ ਵੀ ਛੱਬੀ ਲੋਕ ਮਰ ਗਏ ਹੈ ਤੇ ਘਰ ਤਾਂ ਕਿੰਨੇ ਤਬਾਹ ਹੋ ਗਏ ਆ। ਆ ਹੁਣ ਮੈਂ ਕਹਾਂ ਵੀ ਇੱਥੇ ਜਿਹੜੇ ਆ ਸਾਡੇ ਸਿੰਗਰ ਸੁੰਗਰ ਸੀਗੇ ਆ ਬਾਲੀਵੁੱਡ ਪੋਲੀਵੁੱਡ ਦੇ ਜਿਹੜੇ ਆਰਟਿਸਟ ਸੀਗੇ, ਕਈ ਉੱਥੇ ਵਗ ਜਾਂਦੇ ਨੇ ਵੀ ਆਪਣਾ ਪੰਜਾਬ ਛੱਡ ਕੇ ਉੱਥੇ ਵਗ ਜਾਂਦੇ ਨੇ, ਉਹਨਾਂ ਨੂੰ ਆਏਂ ਹੁੰਦਾ ਵੀ ਚਲੋ ਸੇਫ ਰਹਿ ਲਈਏ ਅਸੀਂ। ਭਾਈ ਵਕਤ ਦਾ ਕੋਈ ਪਤਾ ਨਹੀਂ ਚੱਲਦਾ ਹੁੰਦਾ ਗਾ, ਤੇ ਹੁਣ ਉਹਨਾਂ ਨੂੰ ਸੇਫ ਜ਼ੋਨ ਦੇ ਵਿੱਚ ਲੈ ਕੇ ਜਾ ਰਹੇ ਨੇਗੇ। ਸੋ ਮੈਂ ਤਾਂ ਕਹਿੰਦੀ ਹਾਂ ਭਾਈ ਆਪਦੇ ਦੇਸ਼ ਹੀ ਵਾਪਸ ਆ ਜਾਣਾ ਚਾਹੀਦਾ। ਖੈਰ ਨਾਲ ਖੜੋ, ਬਹੁਤ ਵੱਡਾ ਦੁੱਖ ਲੱਗਿਆ, ਸਾਥ ਤਾਂ ਦੇਣਾ ਚਾਹੀਦੀ ਹੈ ਨਾ। ਅੱਗੇ ਫਿਰ ਥੋੜ੍ਹੀ ਜਿਹੀ ਹੁਣ ਆਪਾਂ ਗੱਲ ਕਰ ਲਈਏ ਮਾੜੀ ਮੋਟੀ। ਕਹਿੰਦੇ ਕੌਣ ਹੱਥ ਪਾਊ, ਕਿਸਾਨ ਵੀ ਵੱਡੇ ਤੇ ਕਰਜ਼ੇ ਵੀ ਵੱਡੇ। ਅੱਛਾ, ਕਿਸਾਨਾਂ ਨੂੰ ਵੈਸੇ ਹੱਥ ਪਾ ਵੀ ਕੌਣ ਸਕਦਾ ਹੈ ਨਾ। ਤੇ ਖਬਰ ਪੂਰੀ ਹੈ, ਪਹਿਲਾਂ ਇਹ ਸੁਣ ਲਈਏ ਵੀ ਕੀ ਗੱਲ ਕੀ ਹੋ ਗਈ ਜਿਹੜੀ ਐਡੀ ਟੈਗ ਲਾਈਨ ਇਹਨਾਂ ਨੇ ਦੇਤੀ ਹੈ। ਕਹਿੰਦੇ ਵੀ ਖੇਤੀ ਵਿਕਾਸ ਬੈਂਕਾਂ ਦੇ ਤਿੰਨ ਹਜ਼ਾਰ ਛੇ ਕਰੋੜ ਰੁਪਏ ਕਿਸਾਨਾਂ ਵੱਲ ਫਸੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਬਾਰਾਂ ਫੀਸਦੀ ਰਾਸ਼ੀ ਇਕੱਲੀ ਵੱਡੇ ਕਿਸਾਨਾਂ ਤੇ ਖੜੀ ਹੈ। ਖੇਤੀ ਵਿਕਾਸ ਬੈਂਕਾਂ ਦੇ ਨਵੇਂ ਕਰਜ਼ੇ ਜਿਹੜੇ ਉਹਨਾਂ ਨੇ ਦੇਣੇ ਬੰਦ ਕਰਤੇ, ਕਹਿੰਦੇ ਕਿਉਂਕਿ ਪਚਵੰਜਾ ਹਜ਼ਾਰ ਪੰਜ ਸੌ ਚੁਹੱਤਰ ਕਿਸਾਨ ਤਾਂ ਡਿਫਾਲਟਰ ਹੋ ਗਏ ਤੇ ਕਰਜ਼ਾ ਇਹਨਾਂ ਤੇ ਹੈਗਾ ਜੀ ਤਿੰਨ ਹਜ਼ਾਰ ਛੇ ਕਰੋੜ ਰੁਪਏ ਦਾ। ਅੱਛਾ, ਇੱਕ ਪਾਸੇ ਫਿਰ ਇਹ ਕਹਿੰਦੇ ਨੇ ਵੀ ਕਹਿੰਦੇ ਵੀ ਪੰਜਾਬ ਸਰਕਾਰ ਇਹਨਾਂ ਨੂੰ ਹੱਥ ਪਾਉਣ ਤੋਂ ਡਰਦੀ ਹੈ ਕਿਉਂਕਿ ਇਹ ਡਿਫਾਲਟਰ ਕਿਸੇ ਨਾ ਕਿਸੇ ਸਿਆਸੀ ਪਾਰਟੀ ਦੇ ਨਾਲ ਜੁੜੇ ਹੁੰਦੇ ਨੇ। ਵੀ ਕਮਲਿਓ, ਜੇ ਕਿਸੇ ਸਿਆਸੀ ਪਾਰਟੀ ਦੇ ਨਾਲ ਜੁੜੇ ਹੁੰਦੇ ਕਿਸਾਨ ਤੇ ਉਹਨਾਂ ਨੂੰ ਇੱਥੇ ਸੜਕਾਂ ਤੇ ਧਰਨੇ ਲਾਉਣ ਦੀ ਲੋੜ ਸੀਗੀ ਜਿਹੜੇ ਇੰਨੇ ਦਿਨਾਂ ਤੋਂ ਡੱਲੇਵਾਲ ਸਾਹਿਬ ਭੁੱਖੇ ਬੈਠੇ ਨੇ? ਜੇ ਇੰਨੀ ਸਰਕਾਰ ਦੇ ਨਾਲ ਬਣਦੀ ਹੁੰਦੀ, ਇੰਨੀ ਸਰਕਾਰ ਡਰਦੀ ਹੁੰਦੀ ਤੇ ਹਜੇ ਤੱਕ ਮੋਦੀ ਤਾਂ ਡਰਿਆ ਨਹੀਂ ਹੈ। ਕਿਉਂ ਨਹੀਂ ਲੈਂਦਾ ਆਪਣੇ ਬਿੱਲ ਵਾਪਸ, ਕਿਉਂ ਨਹੀਂ ਕਰਦਾ? ਕਿਸਾਨ ਜੇ ਕਹਿੰਦੇ ਨੇ ਕਿਉਂ ਨਹੀਂ ਮੰਗਦਾ ਹੈਗਾ? ਅੰਨਦਾਤਾ ਹੈ, ਅੰਨ ਕਿਸਾਨ ਕੋਈ ਐਂ ਥੋੜ੍ਹੀ ਨੇ ਵੀ ਜਿਹੜੇ ਤੁਸੀਂ ਡਰੀ ਜਾਂਦੇ ਹੋਗੇ। ਹੱਦ ਹੋਈ ਪਈ ਹੈ ਵੀ ਲੋਕਾਂ ਦੀ, ਮੈਨੂੰ ਤਾਂ ਸਮਝ ਨਹੀਂ ਆਉਂਦਾ ਕੀ ਚੱਲੀ ਜਾਂਦਾ। ਕਹਿੰਦੇ ਆ ਕਿ ਵੀ ਯੂਕੇ ਦੀ ਖਬਰ ਸੁਣਾ ਦਿੰਨੀ ਆ ਤੁਹਾਨੂੰ ਮੈਂ। ਯੂਕੇ 'ਚ ਕਹਿੰਦੇ ਦੋ ਭੈਣ ਭਰਾ ਸੀਗੇ, ਉਹ ਚੈਰਿਟੀ ਦਾਨ ਦੇ ਨਾਂ ਤੇ ਭਾਈ ਪੈਸੇ ਖਾ ਗਏ, ਉਹਨਾਂ ਨੂੰ ਫੜ ਲਿਆ। ਕਹਿੰਦੇ ਪੰਜਾਹ ਹਜ਼ਾਰ ਰੁਪਈਆ ਪਾਉਂਡ ਉਹਦੀ ਠੱਗੀ ਮਾਰ ਲਈ ਤੇ ਹੁਣ ਬੈਠੇ ਨੇ ਉਹ। ਹੁਣ ਦੇਖੋ ਭੈਣ ਭਰਾ ਨੂੰ ਰੋਕਦੀ ਹੁੰਦੀ ਹੈ ਵੀ ਭਾਈ ਗਲਤ ਥਾਂ ਤੇ ਨਾ ਜਾ, ਭਰਾ ਵੀ ਐਂ ਕਰਦਾ, ਤਾਂ ਦੋਨੇ ਭੈਣ ਭਰਾ ਹੀ ਰਲੀ ਮਿਲੀ ਭੁਗਤ ਦੇ ਨਾਲ ਆਹ ਕੰਮ ਕਰੀ ਜਾਂਦੇ ਆ। ਤੇ ਤੁਸੀਂ ਇਹ ਦੇਖੋ ਸਿੱਖ ਚਿਹਰਾ, ਬਈ ਆਹ ਗੱਲਾਂ ਨਾ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ। ਅਸੀਂ ਬਹੁਤ ਵੱਡਾ ਨਾਂ ਕਮਾਇਆ, ਵੱਡੇ ਵੱਡੇ ਮਤਲਬ ਮੁਲਕਾਂ 'ਚ ਸਾਨੂੰ ਜਾਣਦੇ ਆ, ਹੈਂ ਉਹ ਦਿਲਜੀਤ ਜਾਂ ਕਹਿ ਲਓ ਕਿੱਡੇ ਕਿੱਡੇ ਆਰਟਿਸਟ ਨੇ ਜਾਂ ਸਾਡੇ ਹੋਰ ਵੱਡੇ ਵੱਡੇ ਲੋਕ ਨੇਗੇ ਪੰਜਾਬੀ ਜਿਹੜੇ ਉੱਥੇ ਸਰਦਾਰ ਸਿੱਖ ਜਾਂਦੇ ਆ, ਹਨਾ। ਮਾਣ ਵਾਲੀ ਗੱਲ, ਤੁਸੀਂ ਤਾਂ ਬੇਇੱਜ਼ਤੀ ਓ ਕਰਾਈ ਜਾਂਦੇ ਹੋ। ਪਰ ਆਹ ਚੈਰਿਟੀ ਦਾਨ ਵਾਲਾ ਵੀ ਨਾ ਕੰਮ ਜ਼ਿਆਦਾ ਵੱਧ ਹੀ ਗਿਆ, ਇੱਥੇ ਬਣ ਜਾਂਦੇ ਨੇ ਸਮਾਜ ਸੇਵੀ, ਫ੍ਰੀ ਦੀ ਸੇਵਾ ਤੇ ਫ੍ਰੀ ਦੀ ਕਮਾਈ ਹੈ, ਉੱਤੋਂ ਉੱਤੋਂ ਤੁਸੀਂ ਹੋਰ ਬਣਦੇ ਹੋ ਤੇ ਅੰਦਰੋਂ ਤੁਸੀਂ ਕੁਛ ਹੋਰ ਕਰਦੇ ਹੋ। ਬਿਜ਼ਨਸ ਹੀ ਚਲਾ ਰੱਖਿਆ ਲੋਕਾਂ ਨੇ ਤਾਂ।
ਚਾਹ ਦੀ ਘੁੱਟ ਥੋੜ੍ਹੀ ਜਿਹੀ ਹੋਰ ਭਰ ਲਾਂ, ਤੁਹਾਨੂੰ ਪਤਾ ਥਕਾਵਟ ਜਿਹੀ ਥੋੜ੍ਹੀ ਜ਼ਿਆਦਾ ਹੋ ਜਾਂਦੀ ਹੈ ਨਾ। ਹਾਂ, ਗੱਲਾਂ ਗੱਲਾਂ 'ਚ ਤਾਂ ਚਾਹ ਵੀ ਠੰਡੀ ਹੋ ਗਈ ਹੈ। ਖਬਰਾਂ ਥੋੜ੍ਹੀਆਂ ਜਿਹੀਆਂ ਨਾ ਅੱਜ ਕੱਲ੍ਹ ਬੜੀਆਂ ਚਿੰਤਾ ਵਾਲੀਆਂ ਲੱਗੀਆਂ ਪਈਆਂ ਨੇ। ਅਖੇ ਕਹਿੰਦੇ ਕੁੰਭ ਦਾ ਮੇਲਾ ਲੱਗ ਗਿਆ। ਮੈਨੂੰ ਤਾਂ ਐਂ ਸੀ ਵੀ ਕੁੰਭ ਦੇ ਮੇਲੇ ਦੇ ਵਿੱਚ ਵਿਛੜੇ ਭਰਾ ਕੋਈ ਨਾ ਕੋਈ ਚੱਲ ਮਿਲ ਜੂਗਾ। ਉਹਦੇ ਤਾਂ ਪਤਾ ਲੱਗਿਆ ਕਿ ਗਿਆਰਾਂ ਲੋਕਾਂ ਨੂੰ ਤਾਂ ਹਾਰਟ ਅਟੈਕ ਆ ਗਿਆ। ਦੁੱਖ ਦੀ ਗੱਲ ਹੈ। ਪਰ ਉੱਥੇ ਕਹਿੰਦੇ ਵੀ ਬਹੁਤ ਧਾਰਮਿਕ ਸਥਾਨ ਆ, ਕਹਿੰਦੇ ਵੀ ਚਾਲੀ ਲੱਖ ਲੋਕ ਪਤਾ ਨਹੀਂ ਕਿੰਨੇ ਉੱਥੇ ਵਗ ਗਏ। ਤੇ ਚਲੋ ਜਾਂਦੇ ਨੇ ਕਾਫੀ ਸਮੇਂ ਬਾਅਦ, ਕਹਿੰਦੇ ਵੀ ਉੱਥੇ ਮੰਨਣਾ ਲੋਕਾਂ ਦਾ ਵੀ ਜਾਣਾ ਚਾਹੀਦਾ। ਜਿਹੜੇ ਲੋਕ ਮੈਨੂੰ ਲੱਗਦਾ ਵੀ ਇੱਥੇ ਨਹਾਉਂਦੇ ਨਹੀਂ ਹੈਗੇ, ਉੱਥੇ ਜਾ ਕੇ ਡੁਬਕੀਆਂ ਲਾਉਂਦੇ ਨੇ। ਵੀ ਕਮਲਿਓ, ਇੱਥੇ ਤੁਹਾਡੇ ਤੋਂ ਗਰਮ ਪਾਣੀ ਨਾਲ ਨਹੀਂ ਨਹਾਤਾ ਜਾਂਦਾ, ਉਹਦੇ ਤੋਂ ਠੰਡੇ ਪਾਣੀ ਦੇ ਵਿੱਚ ਤੁਸੀਂ ਡੁਬਕੀਆਂ ਲਾਉਣੀਆਂ, ਬਿਮਾਰ ਤਾਂ ਹੋਣਾ ਹੀ ਹੈ ਨਾ। ਸੋ ਭੀੜ ਭਾੜ ਵਾਲੀਆਂ ਥਾਵਾਂ ਤੇ ਥੋੜ੍ਹਾ ਜਿਹਾ ਧਿਆਨ ਹੀ ਰੱਖਿਆ ਕਰੋ, ਨਾ ਹੀ ਜਾਇਆ ਕਰੋ। ਤੇ ਆ ਮੋਦੀ ਸਾਹਿਬ ਪਤਾ ਨਹੀਂ ਕਿੱਥੇ ਫਿਰਦੇ ਨੇ, ਬੜੀ ਸੋਹਣੀ ਜੈਕਟ ਪਾਈ ਹੈ, ਹੈਂ ਪੂਰਾ ਐਂ ਕਵਰ ਕਰਕੇ ਫਿਰਦੇ ਨੇ। ਮੈਨੂੰ ਲੱਗਦਾ ਕਿਤੇ ਛੁੱਟੀਆਂ ਕੱਟਣ ਗਏ ਹੋਣੇ, ਘੁੰਮਣ ਘਾਮਣ ਗਏ ਹੋਣੇ ਆ। ਅੱਛਾ, ਇਹ ਤਾਂ ਸੱਚ ਭਾਈ ਜਿਹੜੀ ਖਬਰ ਆਈ ਸੀ ਮੋਦੀ ਸਾਹਿਬ ਦੀ, ਉਹ ਤੇ ਜੈਕਟ ਜੁਕਟ ਪਾ ਕੇ ਕਹਿੰਦੇ ਜੈਡ ਜੁੱਡ ਸੁਰੰਗ ਕੋਈ ਉਹ ਕਰਨ ਗਏ ਨੇਗੇ। ਮੈਂ ਤੁਹਾਨੂੰ ਦੱਸ ਦੱਸ ਦਿੰਨੀ ਆ ਵੀ ਪੂਰੀ ਖਬਰ ਹੈ ਕੀ ਹੈ। ਕਹਿੰਦੇ ਵੀ ਜੰਮੂ ਕਸ਼ਮੀਰ ਦੇ ਵਿੱਚ ਜੈਡ ਮੋੜ ਸੁਰੰਗ ਦਾ ਉਦਘਾਟਨ ਕਰਨ ਦੇ ਲਈ ਮੋਦੀ ਸਾਹਿਬ ਗਏ ਨੇ, ਪੂਰੀ ਸੁਰੱਖਿਆ ਬਲਾਂ ਦੇ ਤੈਨਾਤੀ ਦੇ ਨਾਲ ਫਿਰ ਉੱਥੇ ਗਏ ਆ। ਕਹਿੰਦੇ ਵੀ ਇਹ ਕਹਿੰਦੇ ਵੀ ਜਿਹੜੇ ਟੂਰਿਸਟ ਨੇਗੇ ਉਹਨਾਂ ਨੂੰ ਜ਼ਿਆਦਾ ਫਾਇਦਾ ਹੋ ਜਾਊਗਾ, ਵੀ ਉੱਥੇ ਜਾਣਾ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ। ਤੇ ਖਰਚਾ ਪਤਾ ਕਿੰਨਾ ਕਰਤਾ ਇਹਦੇ ਵਿੱਚ, ਤੁਸੀਂ ਹੈਰਾਨ ਹੋਵੋਗੇ ਸੋਚ ਕੇ ਵੀ ਭਾਈ ਸਤਾਈ ਹਜ਼ਾਰ ਕਰੋੜ ਰੁਪਈਆ ਲਾਤਾ ਮੋਦੀ ਸਾਹਿਬ ਨੇ। ਮੋਦੀ ਸਾਹਿਬ ਦਿਲ ਤਾਂ ਤੁਹਾਡਾ ਬਹੁਤ ਖੁੱਲ੍ਹਾ ਸੱਚੀ, ਜੇ ਇਹੀ ਦਿਲ ਗਰੀਬਾਂ ਵਾਸਤੇ ਖੁੱਲ੍ਹਾ ਕੀਤਾ ਹੋਵੇ ਨਾ, ਤੇ ਮੈਂ ਕਹਿੰਦੀ ਹਾਂ ਸਾਡੇ ਭਾਰਤ ਦਾ ਹਰ ਇੱਕ ਬੰਦਾ ਅਮੀਰ ਹੋਵੇ ਤੇ ਕਿਸੇ ਨੂੰ ਸੜਕਾਂ ਤੇ ਨਾ ਮੰਗਣ ਦੀ ਲੋੜ ਨਾ ਪਵੇ। ਹੁਣ ਗੁੱਸਾ ਤਾਂ ਥੋੜ੍ਹਾ ਜਿਹਾ ਲੱਗਣਾ, ਪਰ ਗੱਲ ਮੈਂ ਸੱਚੀ ਉਹ ਥੋੜ੍ਹੀ ਜਿਹੀ ਤੁਹਾਨੂੰ ਪਤਾ ਕਰ ਜਾਂਦੀ ਹੁੰਦੀ ਹੈਗੀ। ਉਹ ਮੋਦੀ ਸਾਹਿਬ ਨੇ ਇੰਨੇ ਪੈਸੇ ਤਾਂ ਉਹਦੇ ਤੇ ਲਾ ਦਿੱਤੇ, ਜੇ ਕਿਸੇ ਗਰੀਬ ਨੂੰ ਕੁਛ, ਨੌਜਵਾਨ ਦੇਖੋ ਕੰਮ ਨਹੀਂ ਮਿਲ ਰਿਹਾ, ਬੇਰੁਜ਼ਗਾਰੀ ਹੋਈ ਪਈ ਹੈ, ਸਾਡਾ ਕਿੰਨਾ ਭਾਰਤ ਅਸੀਂ ਕਿੰਨੀ ਸਾਡੀ ਜੀ ਡੀ ਪੀ ਘੱਟ ਗਈ, ਹੁਣ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਘਟਣੀ ਆ। ਮੋਦੀ ਸਾਹਿਬ ਜੇ ਕਿਤੇ ਮਾੜਾ ਮੋਟਾ ਇਹਨਾਂ ਲੋਕਾਂ ਲਈ ਕਰ ਦੋ ਤਾਂ ਸ਼ਾਇਦ ਸੌਖਾ ਹੋ ਜਾਏ, ਕਿਉਂਕਿ ਜੇ ਬੰਦਾ ਘੁੰਮਣ ਵੀ ਜਾਊਗਾ ਤੇ ਪੈਸੇ ਲਾ ਕੇ ਹੀ ਜਾਊਗਾ। ਹੁਣ ਜੇ ਕੋਈ ਬੰਦਾ ਕਮਾਈ ਨਹੀਂ ਕਰੂਗਾ, ਬੇਰੁਜ਼ਗਾਰ ਰਹੂਗਾ, ਘੁੰਮਣ ਕੀ ਸਵਾਹ ਜਾਊਗਾ ਦੱਸੋ? ਹੈਂ, ਕਮਾਲ ਦੀਆਂ ਗੱਲਾਂ ਕਰਦੇ ਨੇ, ਥੋੜ੍ਹੀ ਜਿਹੀ ਨਾ ਸੋਚਣਾ ਚਾਹੀਦਾ ਵੈਸੇ। ਸੱਚ ਭਾਈ ਘੁੰਮਣ ਤੋਂ ਯਾਦ ਮੈਨੂੰ ਆਇਆ, ਮੈਂ ਤਾਂ ਆਪ ਅੱਜ ਜਾਣਾ ਘੁੰਮਣ, ਮੈਂ ਸੁਣਿਆ ਸੇਲ ਲੱਗੀ ਹੈ ਤੇ ਸੂਟ ਸਾਟ ਲੈ ਹੀ ਆਵਾਂ। ਚਲੋ ਚਲੋ ਮੈਂ ਚੱਲੀ ਹਾਂ ਤੇ ਹੁਣ ਲੇਟ ਨਾ ਹੋ ਜਾਂ। ਤੇ ਹਾਂ ਸੱਚ, ਤੁਸੀਂ ਦੇਖਣਾ ਨਹੀਂ ਭੁੱਲਣਾ ਨਿਊਜ਼ ਫਰਾਈ। ਮਿਲਦੇ ਹਾਂ ਫਿਰ ਅਗਲੇ ਪ੍ਰੋਗਰਾਮ ਦੇ ਵਿੱਚ। ਹਾਂ।